ਸਾਡੇ ਨਾਲ ਹੈ ਆਮ ਆਦਮੀ ਪਾਰਟੀ ਦੇ ਉੱਘੇ ਆਗੂ ਸ੍ਰੀ ਰਣਧੀਰ ਸਿੰਘ ਜੀ ਧੀਰਾ, ਤੇ ਅੱਜ ਕੈਂਪ ਦੇ ਵਿੱਚ ਆਪਾਂ ਪੰਨੀ ਵਾਲਾ ਫੱਤਾ ਦੇ ਵਿੱਚ ਪਹੁੰਚੇ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਧੀਰਾ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
Thank you ਜੀ, ਧੰਨਵਾਦ।
ਧੀਰਾ ਜੀ, ਇਹ ਜਿਹੜਾ ਕੈਂਪ ਤੁਸੀਂ ਪਿੰਡ ਪਿੰਡ ਲਾ ਰਹੇ ਹੋ, ਇਹ ਪਿੰਡਾਂ ਦਾ ਕੀ ਫਾਇਦਾ? ਕਿਉਂਕਿ ਇਹਦੇ ਪਿੰਡਾਂ ਦੇ ਵਿੱਚ ਆਮ ਲੋਕ ਤਾਂ ਇਹ ਕਹਿੰਦੇ ਵੀ ਟਾਈਮ ਬੜਾ ਘੱਟ ਮਿਲਦਾ ਸਾਨੂੰ, ਦੋ ਘੰਟੇ ਸਿਰਫ ਟਾਈਮ ਮਿਲਦਾ ਤੇ ਸਮਾਂ ਸਾਨੂੰ ਜ਼ਿਆਦਾ ਚਾਹੀਦਾ ਹੈ। ਵੀ ਇਹਦਾ ਮਕਸਦ ਕੀ ਲੈ ਕੇ ਤੁਰੇ ਹੋ ਤੁਸੀਂ?
ਬਹੁਤ ਵਧੀਆ ਬਾਈ ਬਲਕਰਨ ਜੀ, ਤੁਸੀਂ ਸਵਾਲ ਕਰਿਆ। ਇਹ ਇਹ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਜੋ ਇਹ ਚਲਾਇਆ ਗਿਆ ਹੈ, ਆਪ ਦੀ ਸਰਕਾਰ ਆਪ ਦੇ ਦੁਆਰ, ਇਹ ਇੱਕ ਸ਼ੁਰੂਆਤ ਹੈ। ਜਿਹੜੇ ਕੈਂਪ ਲੱਗੇ ਆ, ਕੈਂਪ ਲਾ ਕੇ ਜਿਵੇਂ ਤੁਸੀਂ ਕਿਹਾ ਵੀ ਸਮਾਂ ਘੱਟ ਆ, ਸਮਾਂ ਵਾਕਿਆ ਹੀ ਘੱਟ ਆ, ਪਰ ਅਹ, ਆਪਣੇ ਕੋਲੇ ਦਿਨ ਬਹੁਤ ਥੋੜੇ ਆ, ਕਿਉਂਕਿ ਦੋ ਕੈਂਪ ਲਾਉਣੇ ਹੁੰਦੇ ਆ, ਦੂਜਾ ਕੈਂਪ ਦੂਜੇ ਪਿੰਡ ਲਾਉਣਾ ਹੁੰਦਾ, ਹਰ ਬਲਾਕ ਵਿੱਚ ਰੋਜ਼ ਦੋ ਲੱਗਦੇ ਆ। ਇਹ ਇੱਕ ਵਾਰੀ ਸ਼ੁਰੂਆਤ ਕਰਤੀ ਹੈ। ਇਸ ਤੋਂ ਬਾਅਦ ਕੋਈ ਵੀ ਜਿੰਨੇ ਇਹ ਸਾਰੀਆਂ ਸਹੂਲਤਾਂ ਇਹਦੇ ਵਿੱਚ ਦਿੱਤੀਆਂ ਹੈ, ਪੰਤਾਲੀ ਕਿ ਕਿੰਨੀਆਂ ਹੈਗੀਆਂ, ਉਹਦੇ ਚੋਂ ਕੋਈ ਵੀ ਤੁਹਾਨੂੰ ਚਾਹੀਦਾ ਹੈ, ਅਹ, ਮਤਲਬ ਤੁਸੀਂ ਕੰਮ ਕਰਾਉਣਾ ਹੈ, ਕੋਈ ਸਰਟੀਫਿਕੇਟ ਬਣਾਉਣਾ ਹੈ, ਕੋਈ ਮੌਤ ਦਾ ਸਰਟੀਫਿਕੇਟ ਬਣਾਉਣਾ ਹੈ ਜਾਂ ਹੋਰ ਜੋ ਵੀ ਉਹਦੇ ਵਿੱਚ ਲਿਖਿਆ ਸਾਰਾ ਕੁਝ, ਤਾਂ ਉਹ ਤੁਸੀਂ ਉਹ ਫੋਨ ਨੰਬਰ ਦਿੱਤਾ ਉਹਨਾਂ ਨੇ, ਉਹ ਜਦੋਂ ਫੋਨ ਕਰੋਗੇ ਤੁਹਾਡੇ ਘਰੇ ਆ ਕੇ ਬਣਾ ਕੇ ਜਾਣਗੇ। ਉਹ ਬਕਾਇਦਾ ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਇਹ ਤਾਂ ਇੱਕ ਸ਼ੁਰੂਆਤ ਆ ਵੀ ਅਸੀਂ ਅਹ, ਲੋਕਾਂ ਨੂੰ ਇਸ ਪਾਸੇ ਨਾਲ ਜੋੜ ਸਕੀਏ, ਲੋਕ ਇਸ ਪਾਸੇ ਉਹਨਾਂ ਦਾ ਧਿਆਨ ਜਾਵੇ, ਕਿਉਂਕਿ ਪਹਿਲਾਂ ਆਪਾਂ ਦੇਖਿਆ ਅਹ, ਮਤਲਬ ਪੁਰਾਣੇ ਸਮਿਆਂ ਵਿੱਚ ਕੋਈ ਵੀ ਕੰਮ ਹੁੰਦਾ ਸੀ, ਕਿਸੇ ਨੇ ਪੈਨਸ਼ਨ ਲਵਾਉਣੀ, ਆਧਾਰ ਕਾਰਡ ਬਣਾਉਣਾ, ਮਤਲਬ ਕੋਈ ਵੀ ਕੰਮ ਨਿੱਕਾ ਮੋਟਾ ਜਿਹੜਾ ਕਰਾਉਣਾ, ਉਹ ਉਹਨੂੰ ਮਤਲਬ ਕਿਸੇ ਮੇਰੇ ਵਰਗੇ ਲੀਡਰ ਕੋਲੇ ਜਾਣਾ ਪੈਂਦਾ ਸੀ। ਤਾਂ ਇਹ ਜਿਹੜਾ ਉਹਨਾਂ ਗੱਲਾਂ ਤੋਂ ਪਾਸੇ ਹਟ ਕੇ ਵੀ ਹਰ ਬੰਦਾ ਸਿੱਧਾ ਜਾ ਕੇ ਆਪਦਾ ਕੰਮ ਆਪ ਕਰਵਾ ਸਕਦਾ ਹੈ, ਕਿਉਂਕਿ ਇਹ ਥੋੜਾ ਥੋੜਾ ਲੋਕਾਂ ਨੂੰ ਅਜੇ ਠੀਕ ਹੈ ਵੀ ਹਾਂ ਲੱਗਦਾ, ਕਿਉਂਕਿ ਪਹਿਲਾਂ ਆਇਆ ਹੁੰਦਾ ਸੀ ਮੈਨੂਅਲ ਕੰਮ ਹੁੰਦਾ ਸੀ, ਮੰਨ ਲਓ ਮੈਨੂੰ ਫਾਰਮ ਫੜਾ ਤੇ ਮੈਂ ਜਾ ਕੇ ਉੱਥੇ ਪਟਵਾਰੀ ਸਾਹਿਬ ਤੋਂ ਕਰਾ ਕੇ ਜਮ੍ਹਾਂ ਕਰਾ ਤੇ ਕਿਸੇ ਦੀ ਪੈਨਸ਼ਨ ਲਵਾਉਣੀ, ਉਹ ਲੱਗ ਜਾਂਦੀ ਸੀ। ਹੁਣ ਸਾਰਾ ਕੁਝ ਆਨਲਾਈਨ ਹੋ ਗਿਆ। ਆਨਲਾਈਨ ਕਰਕੇ ਵੀ ਹਰ ਇੱਕ ਬੰਦੇ ਨੂੰ ਆਪ ਇਹਦੇ 'ਚ ਇਨਵੋਲਵ ਹੋਣਾ ਪੈਂਦਾ ਹੈ। ਤਾਂ ਉਹ ਜਿਹੜਾ ਅੱਗੇ ਤੋਂ ਜਿਹੜਾ ਇਹ ਹੋਊਗਾ ਵੀ ਜਿਹੜੇ ਸਾਡੇ ਮੁਲਾਜ਼ਮ ਰੱਖੇ ਗਏ ਆ, ਉਹ ਤੁਹਾਡਾ ਜਿਹੜਾ ਕੋਈ ਵੀ ਤੁਹਾਡਾ ਕੰਮ ਹੈ ਉਹ ਘਰੇ ਆ ਕੇ ਕਰਨਗੇ। ਇਹ ਤਾਂ ਇੱਕ ਸ਼ੁਰੂਆਤ ਹੈ ਵੀ ਹਾਂ ਕੈਂਪਾਂ ਵਿੱਚ ਆ ਕੇ ਜਿੰਨੇ ਕੁ ਬਣਦੇ ਆ ਓਨੇ ਕੁ ਬਣ ਜਾਣ, ਜਿਹੜੇ ਉਦੋਂ ਰਹਿ ਗਏ ਉਹਨਾਂ ਦੇ ਘਰੇ ਆ ਕੇ ਉਹ ਕਰਕੇ ਜਾਣਗੇ ਜੀ। ਇਹ ਤਾਂ ਕਰਕੇ ਟਾਈਮ ਟਾਈਮ ਤਾਂ ਦੋ ਘੰਟੇ ਵੀ ਬਹੁਤ ਹੁੰਦਾ, ਦੋ ਦਾ ਕੋਈ ਜ਼ਰੂਰੀ ਨਹੀਂ, ਦਸ ਵਜੇ ਤੋਂ ਲੈ ਕੇ ਜੇ ਬਾਰਾਂ, ਹੁਣ ਆਪਣੇ ਸਾਢੇ ਬਾਰਾਂ ਇੱਕ ਵੱਜ ਜਾਂਦਾ, ਵੀ ਕੰਮ ਮੁਕਾ ਕੇ ਜਾਂਦੇ ਆ ਇਹ। ਅਗਲੇ ਪਿੰਡ ਵੀ ਬਾਰਾਂ ਤੋਂ ਦੋ ਹੈ, ਜੇ ਤਿੰਨ ਵੀ ਵੱਜ ਗਏ ਤਾਂ ਉਹ ਤਿੰਨ ਵਜੇ ਤੱਕ ਕੰਮ ਕਰਨਗੇ, ਜਿੰਨੇ ਵੀ ਲੋਕ ਆਏ ਉਹਨਾਂ ਦੇ ਸਾਰੇ ਕੰਮ ਕਰਕੇ ਜਾਣਗੇ। ਇਹ ਕੋਈ ਟਾਈਮ ਦਾ ਬਾਉਂਡ ਨਹੀਂਗਾ ਵੀ ਉਹ ਵੈਸੇ ਆਪਾਂ ਰੱਖ ਦਿੰਦੇ ਆ ਦੋ ਘੰਟਿਆਂ ਦਾ।
ਤੁਸੀਂ ਆਮ ਆਦਮੀ ਪਾਰਟੀ ਦੇ ਉੱਘੇ ਆਗੂ ਹੋ। ਆਮ ਆਦਮੀ ਪਾਰਟੀ ਨੇ ਔਰਤਾਂ ਨੂੰ ਇੱਕ ਹਜ਼ਾਰ ਰੁਪਈਆ ਦੇਣਾ ਦੇਣਾ ਮਤਲਬ ਕਿਹਾ ਸੀ ਇਲੈਕਸ਼ਨ ਦੌਰਾਨ, ਪਰ ਨਵੇਂ ਬਜਟ ਦੇ ਵਿੱਚ ਕੁਝ ਵੀ ਨਹੀਂ ਆਇਆ ਤੇ ਨਵੇਂ ਬਜਟ ਦੇ ਵਿੱਚ ਉਲਟਾ ਦੋ ਲੱਖ ਕਰੋੜ ਤੋਂ ਵੱਧ ਦਾ ਜਿਹੜਾ ਉਹਨਾਂ ਨੇ ਘਾਟੇ ਦਾ ਬਜਟ ਪੇਸ਼ ਕਰਤਾ। ਕਿੱਥੇ ਉਹਨਾਂ ਨੇ ਕਰਜ਼ਾ ਲਾਹੁਣਾ ਸੀ ਤੇ ਕਿੱਥੇ ਜਿਹੜੇ ਸਕੀਮਾਂ ਸੀਗੀਆਂ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕੀਤੇ।
ਦੇਖੋ ਬਲਕਰਨ ਜੀ, ਇਹ ਗੱਲ ਤਾਂ ਚਲੋ ਇਹ ਸਰਕਾਰ ਲੈਵਲ ਦੀ ਹੈ, ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ ਇੱਥੋਂ ਦਾ ਪਿੰਡਾਂ ਦਾ, ਪਰ ਜਿਹੜੀ ਗੱਲ ਮਤਲਬ ਹਜ਼ਾਰ ਰੁਪਏ ਦਾ ਵਾਅਦਾ ਕਰਿਆ ਸੀ ਉਹ ਅੱਜ ਵੀ ਜਿਹੜੀ ਪੰਜਾਬ ਸਰਕਾਰ ਹੈ ਉਸ ਵਾਅਦੇ ਤੇ ਮਤਲਬ ਖੜੀ ਹੈ ਵੀ ਅਸੀਂ ਕਰਾਂਗੇ। ਪਰ ਉਹਦਾ ਕਾਰਨ ਕੀ ਹੈ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਸਾਡਾ ਜੀਐਸਟੀ ਦਾ ਪੈਸਾ ਹੈ ਉਹ ਸੈਂਟਰ ਸਰਕਾਰ ਦੇ ਨਹੀਂ ਰਹੀ। ਜੇ ਉਹ ਪੈਸਾ ਦੇ ਦੇ ਤਾਂ ਆਪਣੇ ਪੈਸਾ ਵਾਧੂ ਹੋ ਜਾਊਗਾ। ਜਦੋਂ ਜਦੋਂ ਵੀ ਉਹ ਪੈਸਾ ਰਿਲੀਜ਼ ਹੋ ਗਿਆ ਤਾਂ ਉਹ ਮਤਲਬ ਨਾਲ ਦੀ ਨਾਲ ਜਿਹੜਾ ਹੈਗਾ ਵੀ ਉਹ ਮਤਲਬ ਸਾਰੇ ਔਰਤਾਂ ਨੂੰ ਕੀ ਆਪਣੇ ਸਾਰਿਆਂ ਨੂੰ ਹੀ ਉਹਦਾ ਮਸਲਾ ਹੱਲ ਹੋ ਜਾਊਗਾ। ਉਹ ਜ਼ਰੂਰ ਮਤਲਬ ਸਰਕਾਰ ਇਸ ਗੱਲ ਤੇ ਖੜੀ ਹੈ, ਪਰ ਕਾਰਨ ਇਹ ਹੈ ਵੀ ਉਹ ਜਿਹੜਾ ਵੱਡਾ ਮਤਲਬ ਉਹ ਮੋਦੀ ਸਰਕਾਰ ਨੇ ਆਪਣੇ ਜਿਹੜੇ ਪੰਜਾਬ ਦੇ ਸਾਰੇ ਹੀ ਫੰਡ ਰੋਕ ਰੱਖੇ ਆ, ਉਸ ਕਰਕੇ ਇਹ ਸਕੀਮ ਜਿਹੜੀ ਅਜੇ ਤੱਕ ਸਿਰੇ ਨਹੀਂ ਚੜ੍ਹ ਸਕੀ। ਹੁਣ ਦਿੱਲੀ ਵਿੱਚ ਵੈਸੇ ਮੈਨੂੰ ਲੱਗਦਾ ਲਾਗੂ ਕਰਤੀ ਹੈ ਦਿੱਲੀ ਸਰਕਾਰ ਨੇ, ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਹੈ ਉਹਨਾਂ ਨੇ ਇਹ ਲਾਗੂ ਕਰਤੀ ਹੈ, ਤਾਂ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਇਹ ਪੰਜਾਬ ਵਿੱਚ ਵੀ ਲਾਗੂ ਹੋ ਜਾਊਗੀ। ਪਰ ਉਹਦਾ ਕਾਰਨ ਇਹੀ ਹੈ ਵੀ ਉਹ ਜਿਹੜੇ ਫੰਡ ਉੱਥੇ ਆਪਣੇ ਦਿੱਲੀ ਰੁਕੇ ਪਏ ਆ ਉਹ ਦੇ ਨਹੀਂ ਰਹੇ, ਜਿਹੜਾ ਆਪਣਾ ਹੱਕ ਬਣਦਾ ਉਹ ਉਹਦਾ ਕਰਕੇ ਇਹ ਜਿਹੜੀ ਸਕੀਮ ਹੈ ਜੇ ਲੇਟ ਹੋ ਰਹੀ ਹੈ।
ਗੜੇ ਹੁਣ ਦੋ ਤਿੰਨ ਦਿਨ ਹੋ ਗਏ ਗੜੇ ਬੜੇ ਪਏ ਆ ਤੇ ਜਿਹੜੇ ਕਿਸਾਨ ਬੜੇ ਮਾਯੂਸ ਹੈ ਤੇ ਇਧਰ ਆਪਣੇ ਦਾ ਚਲੋ ਬਚਤ ਆ, ਉਧਰ ਲੰਬੀ ਸਾਈਡ ਤੇ ਹੋਰ ਬਠਿੰਡਾ ਸਾਈਡ ਤੇ ਬੜੇ ਗੜੇ ਪਏ ਆ ਤੇ ਲੋਕਾਂ ਨਾਲ ਗੱਲ ਕਰੀਦੀ ਹੈ, ਉਹ ਕਹਿੰਦੇ ਵੀ ਅਸੀਂ ਪਹਿਲਾਂ ਜਦੋਂ ਕਣਕਾਂ ਖਰਾਬ ਹੋ ਗਈਆਂ ਸੀ ਉਹੀ ਮੁਆਵਜ਼ਾ ਨਹੀਂ ਆਇਆ। ਤੇ ਹੁਣ ਇਹਦੀ ਕੋਈ ਮਤਲਬ ਪ੍ਰਪੋਜ਼ਲ ਤੁਸੀਂ ਬਣਾਈ ਹੈ ਵੀ ਪਿੰਡਾਂ ਦੇ ਵਿੱਚ ਜਾ ਕੇ ਪਟਵਾਰੀ ਗਰਦੌਰੀਆਂ ਕਰਨ ਤੇ ਤੁਸੀਂ ਉਹਨਾਂ ਦਾ ਨੁਕਸਾਨ ਦਿਓ?
ਬਿਲਕੁਲ ਬਿਲਕੁਲ ਜੀ, ਦੇਖੋ ਇਹ ਕੁਦਰਤੀ ਆਫਤ ਹੈ ਬਲਕਰਨ ਜੀ, ਬਹੁਤ ਮਾੜੀ ਹੈ ਕਿਸਾਨਾਂ ਵਾਸਤੇ। ਤੇ ਜੋ ਤੁਸੀਂ ਕਹਿੰਦੇ ਆ ਨਾ ਪਏ ਨਹੀਂ ਪੈਸੇ, ਤਕਰੀਬਨ ਮਤਲਬ ਆਪਣੇ ਹਲਕੇ ਦਾ ਮੈਨੂੰ ਜਿੰਨਾ ਕੁ ਪਤਾ, ਆਪਣੇ ਹਲਕੇ ਕੀ ਸਾਰੇ ਪੰਜਾਬ ਦਾ ਹੀ ਹੈ, ਤਕਰੀਬਨ ਪੈਸੇ ਪੈ ਗਏ ਆ। ਕੁਝ ਕਾਰਨਾਂ ਕਰਕੇ ਕੋਈ ਬੈਂਕ ਦੀ ਕਾਪੀ ਕਿਸੇ ਦੀ ਲਿੰਕ ਨਹੀਂ ਹੁੰਦੀ, ਉਹ ਉਹਨੇ ਕੁ ਮਤਲਬ ਜਿਹੜੇ ਕੋਈ ਟੈਕਨੀਕਲ ਉਹਨਾਂ 'ਚ ਨੁਕਸ ਹੈ ਉਹ ਖੜੇ ਆ। ਜਿਹੜੇ ਹੁਣ ਵੀ ਜਿੱਥੇ ਗੜੇਮਾਰੀ ਹੋਈ ਹੈ ਜਾਂ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦੀ ਗਿਰਦਾਵਰੀ ਦੀ ਮਤਲਬ ਜਿਹੜਾ ਆਰਡਰ ਹੈ ਪੰਜਾਬ ਸਰਕਾਰ ਨੇ ਦੇਤੇ ਹੈ, ਸਪੈਸ਼ਲ ਗਿਰਦਾਵਰੀ ਕਰਕੇ ਨਾਲ ਦੀ ਨਾਲ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਕਾਰਨ ਕੀ ਹੈ, ਥੋੜਾ ਜਿਹਾ ਜਿਵੇਂ ਹੁਣ ਮਤਲਬ ਆਪਾਂ ਕਹਿੰਦੇ ਆ ਵੀ ਕੋਈ ਲੀਡਰ ਨਹੀਂ ਆਇਆ, ਉਹ ਸੈਸ਼ਨ ਚੱਲ ਰਿਹਾ। ਕੱਲ ਬਜਟ ਦਾ ਸੈਸ਼ਨ ਸੀ, ਅੱਜ ਵੀ ਸੈਸ਼ਨ ਹੈ, ਉਸ ਕਰਕੇ ਥੋੜਾ ਜਿਹਾ ਉਸ ਉਸ ਪੱਖੋਂ ਹੈ। ਪਰ ਜਿਹੜੀ ਮਤਲਬ ਪੰਜਾਬ ਸਰਕਾਰ ਨੇ ਹਦਾਇਤ ਕਰਤੀ ਸਾਡੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਵੀ ਇਹਦੀ ਸਪੈਸ਼ਲ ਗਰਦੌਰੀ ਕਰੋ, ਗਰਦੌਰੀ ਹੋ ਕੇ ਉਹਨਾਂ ਦਾ ਮੁਆਵਜ਼ਾ ਜ਼ਰੂਰ ਮਿਲੂਗਾ।
ਠੀਕ ਹੈ,
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਹਾਂਜੀ, ਕਰੋ।
ਅੱਜ ਆਮ ਆਦਮੀ ਸਰਕਾਰ ਆਪ ਦੇ ਦੁਆਰ ਕੈਂਪ ਪਿੰਡ ਪੰਨੀ ਵਾਲਾ ਵਿਖੇ ਜੋ ਲਾਭਪਾਤਰੀ ਦਾ ਕਾਰਡ ਹੈ, ਸਾਡੇ ਭੈਣ ਜੀ ਲੇਬਰ ਇੰਸਪੈਕਟਰ, ਕੀ ਨਾਮ ਹੈ, ਲਵਪ੍ਰੀਤ ਜੀ, ਇਹਨਾਂ ਵੱਲੋਂ ਮੌਕੇ ਤੇ ਤਿਆਰ ਕਰਕੇ ਦਿੱਤਾ ਗਿਆ। ਜਿਹੜਾ ਅੱਗੇ ਦਫ਼ਤਰਾਂ ਵਿੱਚ ਜਾ ਕੇ ਨਾ ਗੇੜੇ ਮਾਰ-ਮਾਰ ਥੱਕ ਜਾਂਦੇ ਸੀ ਲੋਕ ਤੇ ਬਣਦਾ ਨਹੀਂ ਸੀ ਇਹ, ਬਹੁਤ ਲੋਕ ਸਾਡੇ ਕੋਲੇ ਵੀ ਆਉਂਦੇ ਸੀ। ਤੇ ਮੈਂ ਨਾ ਵੀ ਇਹ ਲੋਕ ਵੀ ਵਧਾਈ ਦੇ ਪਾਤਰ ਹੈ ਜਿਨ੍ਹਾਂ ਦਾ ਇਹ ਕਾਰਡ ਬਣਿਆ, ਤੇ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਇਹ ਗਰੀਬਾਂ ਨੂੰ ਸਹੂਲਤ ਦੇ ਕੇ ਤੇ ਮੌਕੇ ਤੇ ਇੱਕ ਮਿੰਟ ਲੱਗਿਆ। ਜਿਹੜਾ ਆਪਾਂ ਪਹਿਲਾਂ ਗੱਲ ਕਰੀ ਸੀ ਨਾ ਵੀ ਇਹ ਕੈਂਪ ਸਮਾਂ ਘੱਟ ਹੈ, ਪਰ ਘੱਟ ਸਮੇਂ 'ਚ ਵੀ ਇਹਨਾਂ ਨੇ ਬਣਾ ਕੇ ਉਹਦੇ ਹੱਥ 'ਚ ਫੜਾਤਾ। ਬਹੁਤ ਬਹੁਤ ਧੰਨਵਾਦ ਸਾਡੇ ਮੈਡਮ ਨਾਇਬ ਤਹਿਸੀਲਦਾਰ ਜੀ, ਭੈਣ ਜੀ ਜਸਵਿੰਦਰ ਕੌਰ, ਬਾਕੀ ਵੀ ਸਾਰਾ ਸਟਾਫ ਜਿੰਨਾ ਜਿੰਨੇ ਵੀ ਮਹਿਕਮੇ ਇੱਥੇ ਆਏ ਆ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ, ਸਾਰੇ ਮੁਲਾਜ਼ਮਾਂ ਦਾ, ਪਟਵਾਰੀ ਸਾਹਿਬਾਨ, ਸੈਕਟਰੀ ਸਾਹਿਬਾਨ, ਠੀਕ ਹੈ, ਆਂਗਣਵਾੜੀ ਦੀਆਂ ਸਾਡੀਆਂ ਮੁਲਾਜ਼ਮ ਭੈਣਾਂ, ਹੈਲਥ ਡਿਪਾਰਟਮੈਂਟ ਦੀਆਂ ਜਿਹੜੇ ਸਾਡੇ ਭੈਣਾਂ ਭਰਾ ਇੱਥੇ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਕੈਂਪ ਨੂੰ ਵਧੀਆ ਨੇਪਰੇ ਚਾੜਿਆ ਔਰ ਲੋਕਾਂ ਨੂੰ ਜਿਹੜੇ ਇੱਥੇ ਮੌਕੇ ਤੇ ਸਹੂਲਤ ਦਿੱਤੀ ਹੈ। ਤੇ ਬਾਕੀ ਸਾਡੇ ਪਿੰਡ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਜਿਨ੍ਹਾਂ ਨੇ ਅੱਗੇ ਲੱਗ ਕੇ ਸਾਰਿਆਂ ਨੂੰ ਪਿੰਡ ਦੇ ਜਿੰਨੇ ਵੀ ਕੋਈ ਇੱਥੇ ਆਏ ਇਸ ਕੈਂਪ ਵਿੱਚ, ਉਹਨਾਂ ਦੇ ਅੱਗੇ ਲੱਗ ਕੇ ਸਾਰੇ ਕੰਮ ਕਰਾਏ। ਭਗਵੰਤ ਸਿੰਘ ਮਾਨ ਜੀ ਦਾ ਅਸੀਂ ਦੁਬਾਰਾ ਫਿਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਕੈਂਪ ਬਹੁਤ ਵਧੀਆ ਜਿਹੜੀ ਸਹੂਲਤ ਲੋਕਾਂ ਨੂੰ ਮਿਲਦੀ ਹੈ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹੋ ਜਾਂਦੀ। ਸਤਿ ਸ਼੍ਰੀ ਅਕਾਲ ਚਾਚਾ ਜੀ।
ਪੇਮੈਂਟ ਜ਼ਰੂਰ ਭੇਜਣੀ ਹੈ, ਮੈਨੂੰ ਚਾਹੀਦੀ ਹੈ।
ਲੰਮੀ ਦੇ ਨਾਲ ਚੱਲ।
ਮੈਡਮ, ਜਿਹੜਾ ਅੱਜ ਇੱਥੇ ਕੈਂਪ ਲਾਇਆ ਗਿਆ ਹੈ, ਇਹਦਾ ਮੇਨ ਪਰਪਸ ਕੀ ਹੈ ਵੀ ਇਹ ਕੈਂਪ ਕਿਉਂ ਲਾਇਆ ਗਿਆ ਹੈ, ਇਹਦੇ ਬਾਰੇ ਸਾਨੂੰ ਦੱਸੋ ਜੀ।
ਇਹ ਪੰਜਾਬ ਸਰਕਾਰ ਦਾ ਲੋਕਾਂ ਦੇ ਘਰ ਘਰ ਸਕੀਮਾਂ ਨੂੰ ਪਹੁੰਚਾਉਣਾ, ਜੋ ਕਿ ਲੋਕ ਆਪਣੇ ਪਿੰਡਾਂ ਵਿੱਚ ਬੈਠ ਕੇ ਸਾਰੇ ਡਿਪਾਰਟਮੈਂਟ ਇੱਥੇ ਪਿੰਡ ਵਿੱਚ ਆਉਂਦੇ ਨੇ, ਜੋ ਕਿ ਸਰਕਾਰ ਨੇ ਇਸ ਸਕੀਮ ਦਾ ਨਾਮ ਰੱਖਿਆ ਹੈ ਸਰਕਾਰ ਤੁਹਾਡੇ ਦੁਆਰ, ਜੋ ਕਿ ਅਸੀਂ ਹਰ ਦੁਆਰ ਤੇ ਜਾ ਕੇ ਹਰ ਪਿੰਡ ਵਿੱਚ ਡੇਲੀ ਦੋ ਕੈਂਪ ਲਾਉਂਦੇ ਆ। ਦੋ ਦਿਨ ਤਹਿਸੀਲਦਾਰ ਜਸਵਿੰਦਰ ਕੌਰ ਨਾਇਬ ਤਹਿਸੀਲਦਾਰ ਦੇ ਹੁੰਦੇ ਆ, ਦੋ ਦਿਨ ਬੀਡੀਓ ਸਾਹਿਬ ਦੇ ਹੁੰਦੇ ਆ। ਦੋ ਪਿੰਡ, ਸੌਰੀ, ਦੋ ਪਿੰਡ ਉਹਨਾਂ ਦੇ ਹੁੰਦੇ ਆ, ਦੋ ਪਿੰਡ ਤਹਿਸੀਲਦਾਰ ਸਾਹਿਬ ਵੱਲੋਂ ਹੁੰਦੇ ਆ, ਠੀਕ ਆ। ਤੇ ਇਹਦੇ ਵਿੱਚ ਤਰਤਾਲੀ ਸਕੀਮਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਜਿਵੇਂ ਬੱਚਿਆਂ ਦੇ ਸ- ਸ- ਤਰ੍ਹਾਂ ਹਰ ਤਰ੍ਹਾਂ ਦੇ ਸਰਟੀਫਿਕੇਟ, ਹੈਲਥ ਵਿਭਾਗ, ਨਰੇਗਾ,
ਫੂਡ ਸਪਲਾਈ,
ਇਹ ਮੈਡਮ ਕਿਹੜੇ ਆਉਂਦੇ ਆਪਣੇ ਕੋਲੇ, ਕਿਰਤ ਵਿਭਾਗ ਵਾਲੇ, ਸਾਰੇ ਡਿਪਾਰਟਮੈਂਟਾਂ ਰਾਹੀਂ ਅਸੀਂ ਤਰਤਾਲੀ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਕੀਮਾਂ ਦੇ ਰਹੇ ਹਾਂ, ਜੋ ਕਿ ਲੋਕ ਇੱਥੇ ਆਰਾਮ ਨਾਲ ਆ ਕੇ ਆਪਣਾ ਕੰਮ ਕਰਵਾਉਂਦੇ ਆ।
ਕਿਰਤ ਵਿਭਾਗ ਦੇ।
ਮੌਕੇ ਤੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਹਾਜ਼ਰ ਹੁੰਦੇ ਆ, ਪਿੰਡ ਦੇ ਪਤਵੰਤੇ ਬੰਦੇ ਹਾਜ਼ਰ ਹੁੰਦੇ ਆ, ਸਾਡਾ ਰੈਵਨਿਊ ਡਿਪਾਰਟਮੈਂਟ ਹਾਜ਼ਰ ਹੁੰਦਾ ਹੈ। ਜੋ ਲੋਕਾਂ ਨੂੰ ਜਮ੍ਹਾਂਬੰਦੀ ਦੀ ਜ਼ਰੂਰਤ ਆ ਜਾਂ ਕੋਈ ਜਮ੍ਹਾਂਬੰਦੀ ਵਿੱਚ ਕਰੈਕਸ਼ਨ ਆ, ਕਿਸੇ ਤਰ੍ਹਾਂ ਦਾ ਵੀ ਮੌਕੇ ਤੇ ਬੁਢਾਪਾ ਪੈਨਸ਼ਨਾਂ ਦੀਆਂ ਰਿਪੋਰਟਾਂ ਕਰਨੀਆਂ, ਸਾਰੀਆਂ ਹੀ ਇੱਥੇ ਮੌਕੇ ਤੇ ਰਿਪੋਰਟਾਂ ਕੀਤੀਆਂ ਜਾਂਦੀਆਂ, ਹਰ ਤਰ੍ਹਾਂ ਦਾ ਲੋਕਾਂ ਨੂੰ ਲਾਭ ਦਿੱਤਾ ਜਾਂਦਾ।
ਉਹ ਨਹੀਂ ਮੈਂ ਤੁਹਾਨੂੰ।
ਮੈਡਮ, ਜਿਹੜੇ ਇਹ ਸੇਵਾ ਕੇਂਦਰ ਪਹਿਲਾਂ ਖੁੱਲ੍ਹੇ ਸੀ, ਚੱਲਦੇ ਸੀਗੇ, ਜਿੱਥੇ ਇਹ ਸਕੀਮਾਂ ਚੱਲਦੀਆਂ ਸੀਗੀਆਂ, ਉਹ ਸੇਵਾ ਕੇਂਦਰ ਬੰਦ ਕਰਕੇ ਇਹ ਜੇ ਮੰਨ ਲਓ ਸਕੀਮਾਂ, ਇਹ ਅੱਜ ਦਾ ਦਿਨ ਹੈ, ਠੀਕ ਹੈ, ਲੋਕਾਂ ਨੂੰ ਕੱਲ੍ਹ ਨੂੰ ਕੰਮ ਪੈਣਾ ਜਾਂ ਅਗਲੇ ਹਫ਼ਤੇ ਪੈਣਾ, ਮਹੀਨੇ ਵਿੱਚ ਕੰਮ ਪੈਂਦੇ ਆ, ਉਹ ਫਿਰ ਕਿਵੇਂ ਕੰਮ ਕਰਾਉਣਗੇ ਲੋਕ?
ਉਹ ਆਪਣੇ ਅਹ, ਤ- ਤਹਿਸੀਲ 'ਚ ਦਫ਼ਤਰਾਂ ਵਿੱਚ ਕੰਮ ਚੱਲ ਰਿਹਾ ਆਪਣੇ ਮਲੋਟ ਮਲੋਟ ਤਹਿਸੀਲ 'ਚ।
ਤਹਿਸੀਲ 'ਚ ਮੈਡਮ ਉਹ ਤਹਿਸੀਲ 'ਚ ਇੱਥੋਂ ਮਲੋਟ ਜਾਂਦਾ ਹੈ, ਉਹਦੀ ਦਿਹਾੜੀ ਫੁੱਟਦੀ ਹੈ। ਜਿਹੜਾ ਗਰੀਬ ਬੰਦਾ ਹੈ, ਆਪਦੀ ਦਿਹਾੜੀ ਛੱਡ ਕੇ ਜਾਊਗਾ। ਉਹਦੇ ਵਾਸਤੇ ਸਰਕਾਰ ਜਿਹੜੇ ਪਹਿਲਾਂ ਬਣੇ ਸੀ ਸੇਵਾ ਕੇਂਦਰ, ਉਹ ਚੰਗੇ ਨਹੀਂ ਸੀ? ਜੇ ਪਿੰਡਾਂ ਦੇ ਵਿੱਚ ਜੇ ਪੰਜ ਪੰਜ ਕਿਲੋਮੀਟਰ ਦੇ ਸੇਵਾ ਕੇਂਦਰ ਬਣਾਏ ਜਾਂਦੇ, ਇਹੋ ਹੀ ਸਕੀਮਾਂ ਜੇ ਉੱਥੇ ਲਾਗੂ ਹੁੰਦੀਆਂ ਤਾਂ ਚੰਗਾ ਨਹੀਂ ਸੀ?
ਉਹ ਲੋਕਾਂ ਨੂੰ ਜੇਕਰ ਨਹੀਂ ਠੀਕ ਲੱਗੀਆਂ ਤਾਂ ਸਕੀਮਾਂ ਬੰਦ ਕੀਤੀਆਂ ਗਈਆਂ। ਜੇ ਉਹਦੇ ਵਿੱਚ ਲੋਕਾਂ ਨੂੰ ਬੈਨੀਫਿਟ ਕੋਈ ਨਹੀਂ ਪਹੁੰਚਿਆ, ਤਾਂ ਕਰਕੇ ਹੀ ਉਹ ਬੰਦ ਕੀਤੀਆਂ ਗਈਆਂ।
ਨਹੀਂ, ਬੈਨੀਫਿਟ ਤਾਂ ਪਹੁੰਚਦਾ ਸੀ, ਪਰ ਉਹ ਸਰਕਾਰ ਦੀ ਕੋਈ ਮਨਸ਼ਾ ਹੋ ਸਕਦੀ ਹੈ, ਉਹਦਾ ਤੁਸੀਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਉਹਦਾ ਸਰਕਾਰ ਦੇ ਜਿਹੜੇ ਉਹੀ ਜਵਾਬ ਦੇ ਸਕਦੇ।
ਹਾਂਜੀ, ਸਰਕਾਰਾਂ ਦੇ ਫਿਰ ਜਿਵੇਂ ਜਿਵੇਂ ਸਰਕਾਰਾਂ ਆਉਂਦੀਆਂ, ਉਹ ਆਪਣੇ ਤਹਿਤ ਹੀ ਆਪਣੀਆਂ ਸਕੀਮਾਂ ਚਲਾਉਂਦੀਆਂ। ਉਹ ਸੋਚਦੀਆਂ ਵੀ ਕਿਹੜੀ ਸਕੀਮ ਰਾਹੀਂ ਲੋਕਾਂ ਨੂੰ ਜ਼ਿਆਦਾ ਬੈਨੀਫਿਟ ਹੋ ਸਕਦਾ ਹੈ।
ਮੈਡਮ, ਆਪਾਂ ਪੰਜਾਬ ਸਰਕਾਰ ਵੱਲੋਂ ਅ, ਘਰ ਘਰ ਕਰਮਚਾਰੀਆਂ ਨੂੰ ਘੱਲ ਕੇ ਅ, ਕੋਈ ਵੀ ਲੋਕਾਂ ਦਾ ਕੰਮ ਹੈਗਾ, ਉਹ ਪਿੰਡ ਪਿੰਡ ਜਾ ਕੇ ਪ- ਪਹੁੰਚ ਕਰਦੇ ਆ ਵੀ ਉਹ ਪਾਸਾ ਕਈਆਂ ਪਿੰਡਾਂ 'ਚ ਹੈ ਨਹੀਂ, ਕਈਆਂ ਪਿੰਡਾਂ 'ਚ ਚੱਲ ਰਹੀ ਸਕੀਮ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਕਿਹੜੀ ਸਕੀਮ?
ਇੱਕ ਛਿਹੱਤਰ ਤੇ ਕਾਲ ਕਰਕੇ, ਕਿਹਦਾ ਫੋਨ ਕਰਕੇ ਨਾ ਘਰੇ ਆ ਕੇ ਕਰ ਦਿੰਦੇ ਆ ਜੀ ਕੰਮ, ਕੋਈ ਵੀ ਫਾਰਮ ਜਮ੍ਹਾਂ ਹੋ ਜਾਂਦਾ ਉਹਦੇ ਵਿੱਚ।
ਨਹੀਂ
ਹਾਂਜੀ, ਉਹ ਲੋਕ ਉਹ ਵੀ ਅਹ, ਲੋਕ ਫਾਇਦਾ ਲੈ ਰਹੇ ਆ, ਜੋ ਕਿ ਘਰ ਬੈਠੇ ਫੋਨ ਕਰਦੇ ਆ ਤੇ ਉਹ ਫਿਰ ਆ ਕੇ ਲੋਕਾਂ ਦੇ ਘਰੇ ਫਾਰਮ ਭਰੇ ਜਾਂਦੇ ਆ, ਮੌਕੇ ਤੇ ਲੋਕਾਂ ਨੂੰ ਲਾਭ ਦਿੱਤਾ ਜਾਂਦਾ ਉਹਦਾ ਵੀ।
ਮੈਡਮ, ਕਈਆਂ ਪਿੰਡਾਂ 'ਚ ਸਕੀਮ ਹੈ, ਕਈਆਂ 'ਚ ਹੈ ਹੀ ਨਹੀਂ ਜਮਾਂ ਸਕੀਮ ਜੋ ਹੈ, ਕਈਆਂ ਪਿੰਡਾਂ 'ਚ ਹੈ ਨਹੀਂ ਸਕੀਮ।
ਨਹੀਂ, ਉਹ ਕੋ- ਉਹ ਸਕੀਮ ਤਾਂ ਸਾਰੀਆਂ ਕੈਂਪ ਸਾਰੇ ਆਪਣੇ ਮਲੋਟ ਤਹਿਸੀਲ
ਕੈਂਪ ਤਾਂ ਮੈਡਮ ਲੱਗਦੇ ਹੋ ਜਿਹੜੀ ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਚਲਾਈ ਗਈ ਹੈ, ਉਹ ਕਈਆਂ ਪਿੰਡਾਂ 'ਚ ਤਾਂ ਪਹੁੰਚਦੇ ਪਹੁੰਚਦੇ ਕਰਮਚਾਰੀ, ਕਈਆਂ ਪਿੰਡਾਂ 'ਚ ਨਹੀਂ ਪਹੁੰਚਦੇ ਕਰਮਚਾਰੀ।
ਨਹੀਂ, ਸਾ- ਸਾਡੇ ਇੱਕ ਪਿੰਡ ਗੁਰੂਸਰ ਐਵੇਂ ਹੋਇਆ ਸੀਗਾ, ਜੋ ਕਿ ਉਹਦੇ ਚ ਡੀਸੀ ਸਾਹਿਬ ਨੇ ਐਕਸ਼ਨ ਲਿਆ, ਐਸਡੀਐਮ ਸਾਹਿਬ ਨੇ ਲਿਆ, ਜੋ ਕਿ ਫਿਰ ਉਹਨਾਂ ਨੇ ਨਾਲ ਵਿਭਾਗ ਨੂੰ ਇਹ ਵੀ ਕਿਹਾ ਕਿ ਤੁਸੀਂ ਬਹੁਤ ਅੱਛੇ ਕੰਮ ਕੀਤੇ ਸੀ, ਬਾਕੀ ਜਿਹੜੇ ਆਪਣੇ ਦਿਨ ਰਹਿ ਗਏ ਉਹਨਾਂ ਵਿੱਚ ਵੀ ਤੁਸੀਂ ਅੱਛੇ ਕੰਮ ਕਰਨੇ ਨੇ। ਉਹਨਾਂ ਨੂੰ ਸ- ਉਸ ਤੋਂ ਬਾਅਦ ਕਿਤੇ ਵੀ ਸਾਡੇ ਨਾਲ ਏਦਾਂ ਨਹੀਂ ਹੋਇਆ ਕਿ ਜਿੱਥੇ ਸਾਰੇ ਮਹਿਕਮੇ ਨਾ ਪਹੁੰਚੇ ਹੋਣ।
ਮੈਡਮ, ਟਾਈਮ ਜਿਹੜਾ ਤੁਸੀਂ ਮਿਥਿਆ ਸਿਰਫ ਦੋ ਘੰਟੇ ਆ, ਦਸ ਤੋਂ ਬਾਰਾਂ ਤੱਕ ਇੱਕ ਪਿੰਡ ਦੇ ਵਿੱਚ, ਪਰ ਇਹ ਗਿਣਤੀ ਇੰਨੀ ਹੁੰਦੀ ਹੈ, ਕੰਮ ਹੀ ਲੋਕਾਂ ਦੇ ਇੰਨੇ ਵੱਧ ਗਏ ਵੀ ਦੋ ਘੰਟਿਆਂ ਦੇ ਵਿੱਚ ਤਾਂ ਇਹ ਹੋ ਹੀ ਨਹੀਂ ਸਕਦੇ ਕੰਮ।
ਨਹੀਂ, ਉੱਥੇ ਜ਼ਿਆਦਾ ਕੰਮ ਆਪਣਾ ਸੇਵਾ ਕੇਂਦਰਾਂ ਦਾ ਹੈ, ਉੱਥੇ ਸਾਡੇ ਬੰਦੇ ਬੈਠੇ ਰਹਿੰਦੇ ਆ। ਉਹ ਭਾਵੇਂ ਸ਼ਾਮ ਦੇ ਪੰਜ ਵੱਜ ਜਾਣ, ਉਹ ਕੰਮ ਕਰਕੇ ਜਾਣਗੇ। ਅਗਲੇ ਪਿੰਡ ਵਿੱਚ ਸਾਡੇ ਹੋਰ ਹੋਣਗੇ ਬੰਦੇ ਸੇਵਾ ਕੇਂਦਰ ਵਾਲੇ, ਠੀਕ ਆ। ਬਾਕੀ ਸਾਰਾ ਕੰਮ ਇੱਥੇ ਹੋ ਜਾਂਦਾ ਜੀ, ਕਿਤੇ ਵੀ ਕਿਸੇ ਕੰਮ ਨੂੰ ਟਾਈਮ ਨਹੀਂ ਲੱਗਦਾ।
ਇਹਦਾ ਟਾਈਮ ਕੀ ਹੈ ਇਹਦਾ ਅਹ, ਅੱਜ ਸੇਵਾ
ਅੱਜ ਦਾ ਦਸ ਤੋਂ ਬਾਰਾਂ ਦਾ ਜੀ ਤੁਹਾਡਾ।
ਠੀਕ ਹੈ।
ਮਿਹਰਬਾਨੀ।
Thank you.
Sarpanch ਸਾਹਿਬ, ਅੱਜ ਪੰਨੀ ਵਾਲਾ ਫੱਤਾ ਦੇ ਵਿੱਚ ਕੈਂਪ ਲੱਗ ਰਿਹਾ ਹੈ। ਕੈਂਪ ਦੀਆਂ ਲੋਕਾਂ ਦੀਆਂ ਕੋਈ ਸਮੱਸਿਆਵਾਂ ਵੀ ਆ ਰਹੀਆਂ ਵੀ ਲੋਕ ਕਹਿੰਦੇ ਵੀ ਟਾਈਮ ਬੜਾ ਥੋੜਾ ਦੇ ਰਿਹਾ ਤੇ ਇੰਨੇ ਚਿਰ 'ਚ ਵੀ ਜਿਹੜੀਆਂ ਸਾਡੇ ਫਾਰਮ ਫੁਰਮ ਨਹੀਂ ਭਰੇ ਜਾਂਦੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੈਂਪ ਦਾ ਕੋਈ ਫਾਇਦਾ ਹੋ ਰਿਹਾ ਕਿ ਜੇ ਲੋਕਾਂ ਜਿਹੜੇ ਇਹ ਕਹਿੰਦੇ ਆ ਵੀ ਟਾਈਮ ਥੋੜਾ ਹੈ, ਵਾਕਈ ਟਾਈਮ ਥੋੜਾ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਟਾਈਮ ਥੋੜੇ ਦੀ ਬਲਕਾਰ ਜੀ, ਹਾਲੇ ਤੱਕ ਕੋਈ ਦਿੱਕਤ ਹੀ ਨਹੀਂ ਆਈ ਕਿ ਨਾ। ਹਾਲੇ ਤੱਕ ਤਾਂ ਮੰਨ ਲਓ ਬਾਰਾਂ ਵਜੇ ਤੱਕ ਦਾ ਤਾਂ ਆਪਣਾ ਟਾਈਮ ਹੀ ਹੈਗਾ, ਪਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਦਾ ਕੋਈ ਫਾਰਮ ਆਊਗਾ ਤਾਂ ਕੰਪਲੀਟ ਕਰਕੇ ਜਾਣਗੇ, ਵਿੱਚ ਛੱਡ ਕੇ ਨਹੀਂ ਜਾਣਗੇ।
ਕੋਈ ਮਤਲਬ ਟਾਈਮ ਦਾ ਨਹੀਂ ਭਾਵੇਂ ਟਾਈਮ।
ਕੋਈ ਟਾਈਮ ਦਾ ਨਹੀਂ, ਟਾਈਮ ਜ਼ਰੂਰ ਇਹਨਾਂ ਨੇ ਬਾਰਾਂ ਤੋਂ ਦੋ ਦਾ ਕਿਹਾ ਹੈਗਾ, ਪਰ ਕੋਈ ਪੰਜ ਸੱਤ ਬੰਦੇ ਕੋਈ ਕੰਮ ਵਾਲੇ ਰਹਿ ਜਾਣਗੇ ਤਾਂ ਇਹ ਨਹੀਂ ਵੀ ਉਹ ਟਾਈਮ ਪੂਰਾ ਹੋਣ ਤੇ ਛੱਡ ਜਾਣਗੇ, ਕੰਮ ਕਰਕੇ ਕੰਪਲੀਟ ਉਸ ਤੋਂ ਬਾਅਦ ਹੀ ਜਾਣਗੇ ਜੀ।
ਕਈ ਕਹਿੰਦੇ ਵੀ ਸਾਡੇ ਡਾਕੂਮੈਂਟਸ ਪੂਰੇ ਨਹੀਂ ਹੁੰਦੇ ਤੇ ਸਾਨੂੰ ਮੌਕੇ ਦੀ ਮੌਕੇ ਪਤਾ ਲੱਗਿਆ ਵੀ ਇਹਨਾਂ ਨੂੰ ਵਾਕਿਆ ਹੀ ਅੱਜ ਹੀ ਪਤਾ ਲੱਗਿਆ ਵੀ ਇੱਥੇ ਰਾਤ ਜਿਵੇਂ ਹੋਕਾ ਆਇਆ ਕਿ ਪਹਿਲਾਂ ਦਾ ਇਹਨਾਂ ਨੂੰ ਪਤਾ ਹੈ ਵੀ ਕੈਂਪ ਲੱਗਣਾ ਹੈ?
ਨਹੀਂ ਨਹੀਂ, ਕੈਂਪ ਦਾ ਕਿਹੜਾ ਸ਼ਡਿਊਲ ਹੈ ਜੀ, ਮਹੀਨੇ ਦੇ ਕਰੀਬ ਹੋ ਗਿਆ ਕਿਹੜਾ ਪਾਏ ਹੋਏ ਨੂੰ ਸ਼ਡਿਊਲ ਨੂੰ ਜੀ, ਸਾਰਿਆਂ ਨੂੰ ਪਤਾ ਹੈਗਾ। ਅੱਜ ਵੀ ਅਲੌਸਮੈਂਟ ਕਰਾ ਕੇ ਸਵੇਰ ਛੇ ਵਜੇ ਦੇ ਸਾਢੇ ਛੇ ਵਜੇ ਦੀ ਕਰੀਬ ਕਰਾਈ ਵੀ ਹੈ ਜੀ। ਕੋਈ ਇਹਦੇ 'ਚ ਕੋਈ ਫੋਟੋ ਕਾਪੀ ਨਹੀਂ ਕਰਾ ਕੇ ਲੈ ਕੇ ਆਉਣੀ, ਇਕੱਲਾ ਆਧਾਰ ਕਾਰਡ ਤੇ ਬੈਂਕ ਖਾਤਾ ਦੋ ਤਿੰਨ ਹੁੰਦਾ ਜੀ, ਹਰੇਕ ਦੇ ਘਰੇ ਹੁੰਦਾ ਹੀ ਹੈ। ਕੋਈ ਇਹੋ ਜਿਹੀ ਫਾਰਮੈਲਿਟੀ ਨਹੀਂ ਜਿਹੜੀ ਬਾਹਰ ਤੋਂ ਲੈ ਕੇ ਆਉਣੀ ਹੋਵੇ।
ਬਾਕੀ ਆਪ ਹੀ ਕੱਢ ਦਿੰਦੇ ਆ ਇਹ।
ਹਾਂ, ਮੌਕੇ ਤੇ ਕਿਹੜਾ ਕੋਈ ਫਾਰਮ ਦੀ ਲੋੜ ਹੈਗੀ ਆ, ਕੰਪਲੀਟ ਕਰਕੇ ਭਰ ਕੇ ਵੀ ਦਿੰਦੇ ਆ ਔਰ ਕੋਲੋਂ ਕੱਢ ਕੇ ਵੀ ਦਿੰਦੇ ਆ ਜੀ ਫਾਰਮ।
ਭਾਈ ਸਾਹਿਬ, ਕਿੰਨੇ ਡਿਪਾਰਟਮੈਂਟ ਆਪਣੇ ਇੱਥੇ ਪਹੁੰਚੇ ਆ?
ਤਰਤਾਲੀ ਸੇਵਾਵਾਂ ਜਿਹੜੀਆਂ ਉਹ ਆਪਣੇ ਇੱਥੇ ਅੱਜ ਦੇ ਰਹੇ ਆ ਜੀ, ਤੇ ਸਾਰੇ ਡਿਪਾਰਟਮੈਂਟ ਬੈਠੇ ਹੋਏ ਨੇ ਇੱਥੇ। ਮੈਡਮ ਤਹਿਸੀਲਦਾਰ ਸਾਹਿਬ ਮਲੋਟ ਤੋਂ ਆਏ ਸਪੈਸ਼ਲ ਤੌਰ ਤੇ ਜੀ ਕੈਂਪ ਦਾ ਜਾਇਜ਼ਾ ਲੈਣ ਵਾਸਤੇ ਜੀ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ।
ਅੱਛਾ, ਇਹਨਾਂ ਸੇਵਾਵਾਂ ਦਾ ਮਤਲਬ ਲੋਕਾਂ ਨੂੰ ਲਾਭ ਬਹੁਤ ਹੋ ਰਿਹਾ ਹੈ ਤੇ ਚੰਗਾ ਚੰਗਾ ਮਤਲਬ ਇਹੀ ਹੁੰਦਾ ਜੇ ਕੈਂਪ ਬੜੀ ਛੇਤੀ ਛੇਤੀ ਹਫ਼ਤੇ ਦੇ ਵਿੱਚ ਲੱਗ ਜਾਣ ਜਾਂ ਪਿੰਡਾਂ ਦੇ ਵਿੱਚ ਹੀ ਖੋਲ੍ਹੇ ਜਾਣ। ਇਹ ਚੰਗਾ ਨਹੀਂ ਹੁੰਦਾ ਵੀ ਇਹ ਤਾਂ ਮੇਰਾ ਖਿਆਲ ਕਿੰਨਾ ਚਿਰ ਮਹੀਨੇ ਬਾਅਦ ਆਉਂਦੇ ਆ?
ਨਹੀਂ, ਆਪਣੇ ਕੋਲ ਤਾਂ ਹੁਣ ਹੀ ਪਹੁੰਚੇ ਹੈਗੇ ਜੀ। ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਕੈਂਪ ਲੱਗਿਆ ਸੀ, ਉਦੋਂ ਆਏ ਸੀ ਆਪਣੇ ਕੋਲੇ। ਕਿਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈਗੀ ਹੈ ਤਾਂ ਉਹ ਇਹਨਾਂ ਨਾਲ ਗੱਲਬਾਤ ਕਰ ਲਾਂਗੇ ਕਿ ਛੇਤੀ ਦਾ ਪ੍ਰਬੰਧ ਕੀਤਾ ਜਾਵੇ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਮਤਲਬ ਬੜੇ ਤਕੜੇ ਵਰਕਰ ਹੋ, ਵੀ ਜਿਹੜਾ ਇਹ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਹੈ, ਸਰਕਾਰ ਹੀ ਆਮ ਆਦਮੀ ਪਾਰਟੀ ਦੀ ਹੈ, ਭਗਵੰਤ ਮਾਨ ਮੁੱਖ ਮੰਤਰੀ ਨੇ ਫੈਸਲਾ ਕੀਤਾ ਵੀ ਪਿੰਡ ਪਿੰਡ ਜਾ ਕੇ ਲੋਕਾਂ ਦਾ ਕੰਮ ਕਰੋ, ਤੇ ਇਹਦੇ ਨਾਲ ਕੋਈ ਲੋਕਾਂ ਨੂੰ ਲਾਭ ਵੀ ਮਿਲ ਰਿਹਾ?
ਹਾਂਜੀ ਹਾਂਜੀ, ਬਿਲਕੁਲ ਵਧੀਆ ਲਾਭ ਮਿਲ ਰਿਹਾ ਲੋਕਾਂ ਨੂੰ। ਬਹੁਤ ਇਹੋ ਜਿਹੇ ਕੰਮ ਹੈ ਵੀ ਕੋਈ ਗਰੀਬ ਬੰਦਾ ਉੱਥੇ ਜਾਣ ਆਉਣ ਦੇ ਵਿੱਚ ਕਈ ਵਾਰੀ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਟੱਕਰਦਾ ਜੀ, ਤੇ ਫਿਰ ਉਹਨਾਂ ਨੂੰ ਦੂਰੀ ਵਾਰ ਗੇੜਾ ਵਗੈਰਾ ਲਾਉਣਾ ਪੈ ਜਾਂਦਾ। ਕੋਈ ਵੀ ਕੰਮ ਧੰਦਾ ਆਪਦਾ ਕਾਗਜ਼ ਪੱਤਰ ਜੇ ਇੱਥੇ ਆ ਕੇ ਸੂਤ ਕਰਾ ਲੇ ਬੰਦਾ ਤਾਂ ਉਹਨੂੰ ਸੌਖਾ ਜੀ ਇੱਥੇ ਕਰਵਾਉਣਾ।
ਅਸੀਂ ਇੱਥੇ ਇੱਕ ਦੋ ਹੋਰ ਵੀ ਬੰਦਿਆਂ ਨਾਲ ਗੱਲ ਕੀਤੀ ਹੈ ਜਿਹੜੇ ਕੰਮ ਕਰਾਉਣ ਆਏ ਸੀ, ਉਹ ਕਹਿੰਦੇ ਵੀ ਟਾਈਮ ਬੜਾ ਥੋੜਾ ਦਿੰਦੇ ਆ, ਸਿਰਫ ਦੋ ਘੰਟੇ ਟਾਈਮ ਦਿੰਦੇ ਆ। ਟਾਈਮ ਜਿਹੜਾ ਹੈ ਘੱਟੋ ਘੱਟ ਵੀ ਅੱਠ ਘੰਟੇ ਹੋਣਾ ਚਾਹੀਦਾ, ਫਿਰ ਅਸੀਂ ਵੀ ਇਹ ਕੰਮ ਤਸੱਲੀ ਨਾਲ ਕਰਵਾ ਸਕੀਏ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਦੋ ਘੰਟੇ ਬਹੁਤ ਹੈ?
ਨਹੀਂ, ਟਾਈਮ ਤਾਂ ਦੇਖੋ ਜੀ ਫਿਰ ਕੋਈ ਵੀ ਕੰਮ ਕਰਨ ਤੇ ਅਕਸਰ ਲੱਗਦਾ ਹੀ ਹੈ ਜੀ। ਕੋਈ ਚੀਜ਼ ਆਪਾਂ ਅਪਗ੍ਰੇਡ ਕਰਾਉਣੀ ਹੈ, ਕੋਈ ਵੀ ਟਾਈਮ ਲੱਗ ਜਾਂਦਾ। ਟਾਈਮ ਜੇ ਕੁਛ ਵੱਧ ਜੇ ਤਾਂ ਵੈਸੇ ਮਾੜਾ ਨਹੀਂਗਾ, ਬਾਕੀ ਉਹਨਾਂ ਨੂੰ ਸਿਸਟਮ ਦੇ ਹਿਸਾਬ ਨਾਲ ਕੁਛ ਪਤਾ ਹੋਊਗਾ ਮਹਿਕਮੇ ਵਾਲਿਆਂ ਨੂੰ ਵੀ ਕੀ ਸਿਸਟਮ ਹੈ।
ਪੰਜਾਬ ਸਰਕਾਰ ਨੂੰ ਜਿਵੇਂ ਪਹਿਲਾਂ ਆਪਣੇ ਇੱਥੇ ਸੁਵਿਧਾ ਕੇਂਦਰ ਪਿੰਡਾਂ ਪਿੰਡ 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 ਖੁੱਲ੍ਹੇ ਸੀਗੇ ਤੇ ਉਹ ਹਰੇਕ ਅ, ਲੋਕਾਂ ਦਾ ਕੰਮ ਡੇਲੀ ਹੋ ਜਾਂਦਾ ਸੀਗਾ ਕਿ ਕੋਈ ਵੀ ਕਿਸੇ ਦਾ ਕੰਮ ਹੁੰਦਾ ਸੀਗਾ। ਪੰਜਾਬ ਸਰਕਾਰ ਨੂੰ ਚਾਹੇ ਇਹ ਵੀ ਚਾਹੀਦਾ ਵੀ ਉਹ ਜਿਹੜੇ ਸੁਵਿਧਾ ਕੇਂਦਰ ਬਣੇ ਹੋਏ ਆ, ਉਹ ਪਿੰਡ ਪਿੰਡ ਦੁਬਾਰਾ ਖੋਲ੍ਹੇ ਜਾਣ।
ਹਾਂਜੀ, ਸੁਵਿਧਾ ਕੇਂਦਰ ਚੱਲ ਪੈਣ ਤਾਂ ਠੀਕ ਹੈ, ਮਾੜੇ ਨਹੀਂਗੇ ਵੈਸੇ ਵੀ ਚੱਲ ਪੈਣ ਤਾਂ, ਬਾਕੀ ਉਹ ਸਿਸਟਮ ਦੇ ਅਧੀਨ ਆ ਕਿਹਾ ਗਿਆ ਹੈ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਆਪਣੇ ਪਿੰਡ ਵਾਲਾ ਚੱਲ ਪਏ, ਜਿਵੇਂ ਚਰਸਤਾ ਬਣਦਾ ਇੱਥੇ, ਤਾਂ ਚਲੋ ਨੇੜੇ ਦੂਰ ਵਾਲੇ ਸਾਰਿਆਂ ਨੂੰ ਉਹਦੀ ਸਹੂਲਤ ਹੋਊਗੀ।
ਸਰਕਾਰ ਦਾ ਕੋਈ ਪਰਪਸ ਹੈ ਚਲਾਉਣ ਦਾ?
ਹਾਂਜੀ, ਪਰਪਸ ਹੈ ਜੀ ਸਰਕਾਰ ਦਾ ਚਲਾਉਣ ਦਾ। ਅਸੀਂ ਉਹਨਾਂ ਨਾਲ ਕੀਤੀ ਗੱਲਬਾਤ ਮੰਤਰੀ ਸਾਹਿਬ ਨਾਲ, ਖੁੱਡੀਆਂ ਸਾਹਿਬ ਨੇ ਉਹਨੂੰ ਕਿਹਾ ਹੈਗਾ, ਉਹਦੇ ਵੀ ਕਰਦੇ ਆਪਾਂ ਇਸ ਬਾਰੇ ਕੋਈ ਵਿਚਾਰ ਤੇ ਜਲਦੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਊ।
ਇਸ ਕੈਂਪ ਦੇ ਵਿੱਚ ਲੋਕਾਂ ਦਾ ਰੁਝਾਨ ਕਿਵੇਂ?
ਲੋਕਾਂ ਦਾ ਰੁਝਾਨ ਬਹੁਤ ਵਧੀਆ ਜੀ, ਆ ਰਹੇ ਆ ਲੋਕ, ਆਪਦਾ ਕੰਮ ਧੰਦਾ ਕਰਵਾ ਰਹੇ ਆ, ਜੋ ਉਹਨਾਂ ਦੀ ਲੋੜ ਆ, ਜੋ ਕਾਗਜ਼ ਪੱਤਰ ਉਹ ਲਿਆ ਰਹੇ ਆ ਤੇ ਵਧੀਆ ਕੰਮ ਧੰਦਾ ਕਰਵਾ ਰਹੇ ਆ।
ਕਈ ਪਿੰਡਾਂ ਦੇ ਵਿੱਚ ਵੀ ਹੁਣ ਨਾ ਗੜੇਮਾਰੀ ਬੜੀ ਹੋਈ ਹੈ ਤੇ ਲੋਕਾਂ ਦਾ ਨੁਕਸਾਨ ਬੜਾ ਹੋ ਗਿਆ, ਪਰ ਲੋਕ ਤਾਂ ਕਹਿੰਦੇ ਵੀ ਮੁਆਵਜ਼ਾ ਪਿਛਲਾ ਨਹੀਂ ਮਿਲਣਾ ਤੇ ਐਤਕੀ ਕਾਹਦਾ ਮਿਲਣਾ ਹੈ। ਵੀ ਤੁਸੀਂ ਵੀ ਸਰਕਾਰ ਦੇ ਨਾਲ ਜੁੜੇ ਹੋਏ ਹੋ, ਕੋਈ ਇਹ ਮੰਤਰੀ ਸਾਹਿਬ ਦਾ ਜਾਂ ਮੁੱਖ ਮੰਤਰੀ ਦਾ ਕੋਈ ਬਿਆਨ ਜਾਂ ਹੈ ਇਹ ਵੀ ਜਿਹੜੀ ਛੇਤੀ ਗਰਦੌਰੀਆਂ ਕਰਕੇ ਉਹਨਾਂ ਨੂੰ ਦੇਣਗੇ?
ਦੇਖੋ ਜੀ, ਮੁਆਵਜ਼ਾ ਤਾਂ ਮਿਲੂਗਾ ਹੀ ਜੀ, ਜੋ ਕੋਈ ਨੁਕਸਾਨ ਹੋਇਆ ਸਰਕਾਰ ਦੀ ਨਿਗਾਹ 'ਚ ਹੀ ਹੁੰਦਾ ਜੀ ਸਾਰਾ ਕੁਝ, ਸਰਕਾਰ ਤੋਂ ਕੋਈ ਚੀਜ਼ ਪਾਸੇ ਨਹੀਂ ਜਾਂਦੀ ਜੀ। ਤੇ ਬਾਕੀ ਆਉਣਗੇ, ਅੱਜ ਵੀ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚੂਗਾ ਤਾਂ ਅਸੀਂ ਉਹਨਾਂ ਕੋਲੇ ਜ਼ਰੂਰ ਇਸ ਚੀਜ਼ ਬਾਰੇ ਜਾਣਕਾਰੀ ਦੇਵਾਂਗੇ। ਜੋ ਵੀ ਕੋਈ ਨੁਕਸਾਨ ਹੋਇਆ ਸਰਕਾਰ ਉਹਦੀ ਪੂਰਤੀ ਜ਼ਰੂਰ ਕਰੂਗੀ।
ਜਿਹੜਾ ਕੱਲ ਬਜਟ ਪੇਸ਼ ਹੋਇਆ ਹੈ ਤੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹ ਤਾਂ ਸਾਰਾ ਐਵੇਂ ਝੂਠ ਦਾ ਪਲੰਦਾ ਹੈ, ਤੇ ਕਿਵੇਂ ਬਜਟ ਨੂੰ ਸਹੀ ਮੰਨਦੇ ਹੋ ਤੁਸੀਂ?
ਦੇਖੋ ਜੀ, ਵਿਰੋਧੀਆਂ ਨੇ ਤਾਂ ਇਹ ਗੱਲ ਕਹਿਣੀ ਹੁੰਦੀ ਹੈ ਵੀ ਬਜਟ ਆਏ ਆ ਜਾਂ ਆਏ ਆ, ਬਜਟ ਹਮੇਸ਼ਾ ਹੀ ਸਰਕਾਰ ਆਪਦੇ ਸਿਸਟਮ ਦੇ ਅਧੀਨ ਨਾਲ ਸਹੀ ਹੀ ਪੇਸ਼ ਕਰਦੀ ਹੈ। ਜੋ ਆਪਦੇ ਵੱਲੋਂ ਦੇ ਸਕਦੀ ਹੈ ਚੰਗੀ ਸਹੂਲਤ, ਚੰਗੀ ਚੀਜ਼, ਉਹ ਆਪਦੇ ਵੱਲੋਂ ਉਹ ਹੀ ਦਿੰਦੀ ਹੈ ਜੀ। ਸਹੀ ਹੈ ਬਿਲਕੁਲ।
ਠੀਕ ਹੈ ਜੀ।
ਠੀਕ ਹੈ, ਧੰਨਵਾਦ।
ਅੱਛਾ, ਤੁਸੀਂ ਇੱਥੇ ਕੰਮ ਕਰਾਉਣ ਆਏ ਹੋ ਅੱਜ ਇੱਕੋ ਕੈਂਪ ਦੇ ਵਿੱਚ ਜਿਹੜਾ ਪੰਨੀ ਵਾਲਾ ਫੱਤਾ ਦੇ ਵਿੱਚ ਲੱਗਿਆ ਹੈ, ਵੀ ਤੁਹਾਨੂੰ ਇੱਥੇ ਕੋਈ ਲਾਭ ਮਿਲਦਾ ਹੈ ਕਿ ਕੋਈ ਲਾਭ ਨਹੀਂ ਮਿਲਦਾ ਐਵੇਂ ਹੈ?
ਹਾਂਜੀ, ਬਿਲਕੁਲ ਜੀ। ਮੈਂ ਗਿਆ ਸੀ ਸੇਵਾ ਕੇਂਦਰ ਗਿਆ ਸੀ ਪਹਿਲਾਂ ਅਰਨੀ ਵਾਲੇ, ਆਧਾਰ ਕਾਰਡ ਅਪਡੇਟ ਕਰਾਉਣਾ ਸੀ ਤੇ ਆਧਾਰ ਕਾਰਡ ਮੇਰਾ ਅਪਡੇਟ ਹੋ ਚੁੱਕਿਆ ਜੀ। ਮੈਂ ਡੇਟ ਆਫ ਬਰਥ ਚੇਂਜ ਕਰਾਉਣੀ ਸੀ, ਪਰ ਇਹ ਥੋੜ੍ਹੀ ਸਮੱਸਿਆ ਵੀ ਇੱਥੇ ਜਿਹੜਾ ਜੋ ਵੀ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਸਮਾਂ ਬਹੁਤ ਥੋੜ੍ਹਾ ਦੇ ਰਹੇ ਆ ਜੀ। ਜੇ ਕੈਂਪ ਲੱਗੇ ਤਾਂ ਸੁਬਾਹ ਤੋਂ ਸ਼ਾਮ ਅੱਠ ਤੋਂ ਦਸ ਘੰਟਿਆਂ ਦਾ ਟਾਈਮ ਇਹਨਾਂ ਨੂੰ ਚਾਹੀਦਾ, ਕਿਉਂਕਿ ਸੈਟਅਪ ਲੱਗਣ ਦੇ ਵਿੱਚ ਘੰਟਾ ਲੱਗ ਜਾਂਦਾ, ਉਸ ਤੋਂ ਬਾਅਦ ਦੋ ਤਿੰਨ ਘੰਟਿਆਂ ਬਾਅਦ ਕੈਂਪ ਇਹਨਾਂ ਦਾ ਨੈਕਸਟ ਪਿੰਡ ਜਾ ਵੜਦਾ। ਤਾਂ ਸਾ ਥੋੜ੍ਹੀ ਜਿਹੀ ਇਹ ਦਿੱਕਤ ਹੈਗੀ ਵੀ ਕੈਂਪ ਅੱਠ ਤੋਂ ਦਸ ਘੰਟੇ ਲਗਾਤਾਰ ਇੱਕ ਪਿੰਡ 'ਚ ਹੀ ਲੱਗੇ।
ਜੀ, ਇਹੀ ਸੇਵਾ ਕੇਂਦਰ ਅਸੀਂ ਵੀ ਅੱਗੇ ਮੁੱਦਾ ਚੱਕਿਆ ਸੀ, ਸੇਵਾ ਕੇਂਦਰ ਇੱਕ ਪੰਨੀ ਵਾਲੀ ਹੋਵੇ ਤੇ ਲੋਕਾਂ ਨੂੰ ਜ਼ਿਆਦਾ ਸਹੂਲਤਾਂ ਦਾ ਫਾਇਦਾ ਲੈ ਸਕਦੇ ਆ।
ਬਿਲਕੁਲ ਜੀ, ਕਿਉਂਕਿ ਜੋ ਪੇਪਰ ਵਰਕ ਹੈ ਨਾ, ਡਾਕੂਮੈਂਟ ਲੋਕਾਂ ਦੇ ਕੰਪਲੀਟ ਨਹੀਂ ਹੋ ਰਹੇ ਤੇ ਇਸ ਟਾਈਮ ਕੀ ਹੈ, ਮੁਲਾਜ਼ਮਾਂ ਦੀ ਬਹੁਤ ਕਮੀ ਹੈ। ਇਹ ਜ਼ਰੂਰੀ ਹੈ ਵੀ ਜਾਂ ਤਾਂ ਮੁਲਾਜ਼ਮ ਵੱਧ ਤੋਂ ਵੱਧ ਭਰਤੀ ਕੀਤੇ ਜਾਣ ਜਾਂ ਸੇਵਾ ਕੇਂਦਰ ਪਿੰਡ ਪਿੰਡ ਹੋਣ, ਕਿਉਂਕਿ ਇੱਕ ਪੇਪਰ ਨੂੰ ਕਰਾਉਣ ਵਾਸਤੇ ਤਿੰਨ ਤਿੰਨ ਚਾਰ ਚਾਰ ਚੱਕਰ ਲੱਗਦੇ ਆ।
ਇਹ ਪਿੰਡ ਪਿੰਡ ਅਹ, ਇਹਨਾਂ ਨੂੰ ਪਹਿਲਾਂ ਦੱਸ- ਦੱਸਣਾ ਨਹੀਂ ਚਾਹੀਦਾ ਸੀਗਾ ਕਿ ਕੱਲ੍ਹ ਨੂੰ ਤੁਹਾਡੇ ਪਿੰਡ ਕੈਂਪ ਹੈਗਾ, ਤੁਸੀਂ ਆਪਦੀ ਕੋਈ
ਹਾਂ, ਬਿਲਕੁਲ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਜੋ ਵੀ ਇੱਥੇ ਆ ਰਹੇ ਆ, ਪਹਿਲਾਂ ਉਹਨਾਂ ਦੇ ਡਾਕੂਮੈਂਟ ਨਹੀਂ ਕੰਪਲੀਟ ਹੈ। ਉਹ ਇਹਨਾਂ ਤੋਂ ਪੁੱਛਦੇ ਆ, ਜਦੋਂ ਡਾਕੂਮੈਂਟ ਕੰਪਲੀਟ ਕਰਨਗੇ ਕੈਂਪ ਅਗਲੇ ਪਿੰਡ ਚਲਾ ਜਾਊਗਾ। ਇਹ ਚੀਜ਼।
ਇਹਦਾ ਮਤਲਬ ਵੀ ਕੋਈ ਫਾਇਦਾ ਤਾਂ ਹੋ ਰਿਹਾ ਪਰ ਬਹੁਤਾ ਫਾਇਦਾ ਨਹੀਂ ਇਹਦਾ ਹੋ ਰਿਹਾ।
ਹਾਂ, ਕੋਈ ਜ਼ਿਆਦਾ ਫਾਇਦਾ ਨਹੀਂ, ਕੋਈ ਤਰਤੀਬਵਾਰ ਨਹੀਂ ਕੰਮ ਚੱਲ ਰਿਹਾ। ਸਿਰਫ ਇਹਨੂੰ ਕਹਿ ਰਹੇ ਆ ਵੀ ਜਿਵੇਂ ਵੀਹ ਪਰਸੈਂਟ ਕੰਮ ਹੋ ਰਿਹਾ, ਅੱਸੀ ਪਰਸੈਂਟ ਫਾਰਮੈਲਿਟੀ ਹੋ ਰਹੀ ਹੈ।
ਖਾਨਾ ਪੂਰਤੀ, ਖਾਨਾ ਪੂਰਤੀ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਮਿਹਰਬਾਨੀ।